Punjab police ਨੇ ਕਰ ਦਿੱਤਾ ਇਹੋ ਜਿਹਾ ਕਿ ਇਸ ਦੀ ਹੋ ਰਹੀ ਆ ਸਾਰੇ ਪਾਸੇ ਚਰਚਾ। ਵੀਡੀਓ ਹੋ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ। ਇਹੋ ਜਿਹਾ ਕੀ ਕਰਤਾ punjab police ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਵੀਡੀਓ ਦੇ ਵਿੱਚ। ਦੋਸਤੋ, ਹਰ ਇੱਕ ਪੁਲਿਸ ਕਰਮਚਾਰੀ ਮਾੜਾ ਨਹੀਂ ਹੁੰਦਾ ਤੇ ਹਰ ਇੱਕ ਚੰਗਾ ਨਹੀਂ ਹੁੰਦਾ। ਜਿਹੜੇ ਚੰਗੇ ਹੁੰਦੇ ਨੇ, ਉਹਨਾਂ ਦੀ ਰਿਸਪੈਕਟ ਕਰਨੀ ਬਣਦੀ ਆ। ਇਹ ਵੀਰ ਪੁਲਿਸ ਕਰਮੀ ਆ ਅਤੇ ਇਹਨੇ ਵਿਆਹ ਵਾਲੀ ਗੱਡੀ ਨੂੰ ਰੋਕਿਆ ਤੇ ਫਿਰ ਕੀ ਹੋਇਆ, ਤੁਸੀਂ ਵੀ ਦੇਖ ਕੇ ਹੈਰਾਨ ਰਹਿ ਜਾਓਗੇ। ਇਸ ਪੁਲਿਸ ਵਾਲੇ ਨੇ ਵਿਆਹ ਵਾਲੀ ਗੱਡੀ ਨੂੰ ਰੋਕਿਆ, ਡਰਾਈਵਰ ਅਤੇ ਦੂਲ੍ਹੇ ਨੇ ਬੈਲਟ ਨਹੀਂ ਲਾਈ ਹੋਈ ਸੀ। ਪੁਲਿਸ ਵਾਲੇ ਨੇ ਸਭ ਤੋਂ ਪਹਿਲਾਂ ਆਪਣੇ ਪਰਸ ਚੋਂ ਪੈਸੇ ਕੱਢ ਕੇ ਉਹਨਾਂ ਨੂੰ ਸ਼ਗਨ ਪਾਇਆ ਤੇ ਫਿਰ ਰਿਸਪੈਕਟ ਦੇ ਨਾਲ ਕਿਹਾ, ਵੀਰ ਜੀ, ਬੈਲਟ ਲਗਾ ਲਵੋ।
ਤੁਸੀਂ ਬੈਲਟ ਲਾਓ ਜੀ, ਬੈਲਟ ਲਾਓ, ਤੁਸੀਂ ਵੀ ਲਾਓ, ਲਾਓ, ਲਾਓ ਜੀ।
ਤਾਂ ਤੁਸੀਂ ਦੇਖ ਹੀ ਲਈ ਆ ਵੀਡੀਓ। ਇਸ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰਨਾ ਨਾ ਭੁੱਲਣਾ। ਇਦਾਂ ਦੀਆਂ ਹੋਰ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।